ਹਾਂਜੀ, ਕੀ ਹਾਲ ਚਾਲ? ਕਰਦੇ ਆ ਵੀਡੀਓ ਦੀ ਸ਼ੁਰੂਆਤ। ਤੇ ਜਿਹੜਾ ਪਹਿਲਾਂ ਵਾਲਾ ਟਰੈਕਟਰ ਸੀਗਾ ਐਡੀਸ਼ਨ, ਉਹ ਧੋਤਾ ਸੀਗਾ, ਤੇ ਅੱਜ ਆਪਣੇ ਕੋਲ ਆਇਆ ਪੀਲੇ ਸਟਿੱਕਰਾਂ ਵਾਲਾ ਛੱਤੀ ਤੀਹ ਟਰਬੋ, ਤੇ ਇਹਦੀ ਵੀ ਲੱਗੇ ਆ ਕੇਮ ਚੇਂਜ ਕਰਨ। ਤੇ ਇਹਦੇ ਥੋੜ੍ਹਾ ਜਿਹਾ ਫਰਕ ਹੁੰਦਾ ਇਹਦੇ, ਇਸ ਕਰਕੇ ਇਹਦਾ ਚੈਂਬਰ ਖੋਲ੍ਹਣਾ ਪੈਂਦਾ ਪੰਪ 'ਚ, ਐਲ ਪੰਪ 'ਚ। ਤੇ ਲੱਗੇ ਹੋਏ ਆ ਕੇਮ ਚੇਂਜ ਕਰਨ। ਕੇਮ ਕੱਢ ਲਈ ਤੇ ਪੰਪ ਵੀ ਥੋੜ੍ਹਾ ਜਿਹਾ ਚੈੱਕ ਕਰਾਉਣਾ, ਤੇ ਕੇਮ ਪਾਉਂਦੇ ਆ ਫਿਰ। ਬਾਕੀ ਧੋ ਧੋਈਆ ਕਰਕੇ ਕਰਦੇ ਆ ਇਹਦੀ ਫਿਟਿੰਗ। ਬਣੇ ਰਹੋ ਵੀਡੀਓ ਦੇ ਨਾਲ। ਇਹ ਵਾਲੀ ਕੇਮ ਆਪਾਂ ਜਿਹੜੀ ਕਰ ਰਹੇ ਹਾਂ ਚੇਂਜ ਟਰਬੋ ਵਾਲੀ ਈਆਰ ਵਾਲੇ 'ਚ, ਦੋਵਾਂ 'ਚ ਫਰਕ ਹੁੰਦਾ ਇਹਨਾਂ ਦੇ। ਤੇ ਸਾਫ਼ ਕਰਕੇ ਧੋ ਧੋਈਆ ਕਰਕੇ ਚੰਗੀ ਤਰ੍ਹਾਂ ਲੈਣ ਖੁਰਚ ਕੇ ਲਾਉਂਦੇ ਚੈਂਬਰ ਤੇ ਕਰਦੇ ਇਹਦੀ ਫਿਟਿੰਗ ਸ਼ੁਰੂ। ਲਓ ਜੀ ਮਿੱਤਰੋ, ਪੈ ਗਈ ਕੇਮ। ਹੁਣ ਧੋ ਧੋਈਆ ਕਰਕੇ ਬਾਕੀ ਕਰਦੇ ਹਾਂ ਫਿਟਿੰਗ। ਪਹੁੰਚਿਆ ਹੋਇਆ ਸੀਗਾ ਛੱਤੀ ਤੀਹ ਦਾ ਕੰਮ ਕਰਨ, ਤੇ ਇਹਦਾ ਪਿਸਟਨ ਸਲੀਵ ਖਰਾਬ ਸੀਗਾ, ਉਹ ਕਰਿਆ ਚੇਂਜ ਆਪਾਂ ਨੇ। ਤੇ ਬ੍ਰੇਕਾਂ ਵਾਲੇ ਰਿੰਗ ਸੀਗੇ ਖਰਾਬ, ਉਹ ਲੱਗੇ ਹੋਏ ਚੇਂਜ ਕਰਨ। ਬਾਕੀ ਰੱਬ ਨੇ ਅੱਜ ਮੀਂਹ ਪਾਤਾ, ਫਸਲਾਂ ਕਰੂਗਾ ਖਰਾਬ। ਅੱਜ ਮੁਕਾਬਲਾ ਸੀਗਾ ਨੰਦਪੁਰ ਕੌਲੜ, ਉਹ ਵੀ ਰਹਿ ਗਿਆ ਵਿੱਚ ਵਿਚਾਲੇ ਹੀ। ਟਰੈਕਟਰ ਚੱਲਣਾ ਸੀਗਾ ਆਪਣੇ ਵਾਲਾ ਅੱਜ ਫੇਰ। ਬਾਕੀ ਦੇਖੋ ਕੀ ਬਣਦਾ ਹਜੇ, ਹਜੇ ਤਾਂ ਘੱਟ ਹੀ ਆ, ਬਾਕੀ ਦੇਖੋ। ਤੇ ਪਿਸਟਨ ਸਲੀਵ ਕਰਤਾ ਚੇਂਜ ਆਪਾਂ ਨੇ, ਝੇਰੀਆਂ ਪੈ ਗਈਆਂ ਸੀਗੀਆਂ ਸਲੀਵ 'ਚ, ਖਰਾਬ ਹੋ ਗਈ ਸੀ, ਲਿਫਟ ਥੱਲੇ ਗਿਰਦੀ ਸੀ ਉਹਦੇ ਕਰਕੇ। ਤੇ ਰਿੰਗ ਲੱਗੇ ਹੋਏ ਆ ਪਾਉਣ, ਸਹਿਜ ਲੱਗਿਆ ਹੋਇਆ ਰਿੰਗ ਪਾਉਣ, ਬੈਠਾ ਥੱਲੇ ਆਰਾਮ ਨਾਲ। ਮੀਂਹ ਤਾਂ ਨਹੀਂ ਲੱਗਦਾ? ਨਹੀਂ। ਚਲੋ ਜੀ, ਪਾ ਕੇ ਰਿੰਗ, ਮਿਲਦੇ ਆ ਫਿਰ, ਲਿਫਟ ਚੈੱਕ ਕਰਦੇ ਆ ਲਿਫਟ। ਲਿਫਟ ਹੋ ਗਈ ਸੀਗੀ ਡਨ, ਰੋਟਾਵੇਟਰ ਚਕਾ ਕੇ ਦੇਖ ਲਿਆ ਸੀਗਾ, ਬਾਰਾਂ ਫੁੱਟ ਹੈ। ਤੇ ਬਾਕੀ ਬਸ ਪਾਣੀ ਵਾਲੇ ਪਾਈਪ ਰਹਿ ਗਏ ਪਾਉਣ ਤੇ। ਗਾਂਧ ਬੜੀ ਆ, ਸਾਫ਼ ਕਰਦੇ ਆ ਪਾਣੀ ਮਾਰ ਕੇ ਪਹਿਲਾਂ ਇੱਕ ਵਾਰ, ਫਿਰ ਕੂਲੈਂਟ ਪਾਵਾਂਗੇ। ਲਿਫਟ ਵੱਲੋਂ ਓਕੇ ਆ ਹੁਣ, ਸਾਰੀ ਕੰਪਲੀਟ ਹੈ ਆਪਣੇ ਵੱਲੋਂ, ਬਾਈ ਨੂੰ ਚੈੱਕ ਕਰਾਤੀ ਹੈ। ਤੇ ਟਰੈਕਟਰ ਦਾ ਕੰਮ ਹੋ ਗਿਆ ਡਨ।
ਲਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸ਼ੁਰੂ ਹੋਣ ਲੱਗਿਆ ਹੈ। ਅਮਨ ਕਹਿੰਦੇ ਬੀਪੁਰ ਛੱਤੀ ਤੀਹ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲਾਓ ਗੱਲ ਹੋ ਗਈ ਹੈ।
ਆਓ ਕਹਿੰਦੇ ਬੀਬੀਪੁਰ ਪਿੰਡ ਆ ਇਸ ਟਰੈਕਟਰ ਦਾ। ਮੋਰਿੰਡੇ ਦੇ ਏਰੀਏ ਦੀ ਗੱਲ ਕਰੀਏ ਮੇਰੇ ਵੀਰੋ, ਕਹਿੰਦੇ ਬੀਬੀਪੁਰ ਪ੍ਰਸਿੱਧ ਪਿੰਡ ਆ। ਲਓ ਉਸ ਏਰੀਏ ਤੋਂ ਪੁੱਜਿਆ ਹੋਇਆ ਆ ਸੱਤੀ ਤੀਹ ਕਹਿੰਦੇ ਅਮਨ ਚਲਾ ਰਿਹਾ ਮੇਰੇ ਮਿੱਤਰੋ। ਅਮਨ ਕਹਿੰਦੇ ਗੱਲਾਂ ਕਰ ਰਿਹਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਆਓ ਕਹਿੰਦੇ ਗੱਲਾਂ ਵੱਖਰੀਆਂ ਨੇ, ਖਿੱਚੋ ਹੀ ਗੱਭਰੂਆ ਇਸ ਵੇਲੇ ਐਨ ਕਹਿੰਦੇ ਮੇਲਾ ਅੱਜ ਅਨੰਦਪੁਰ ਦੀ ਧਰਤੀ ਤੇ ਚੱਲਦਾ, ਵੱਡੇ ਪ੍ਰਾਈਜ਼ਾਂ ਦਾ ਮੇਲਾ, ਮੋਟਰਸਾਈਕਲ, ਸਕੂਟੀ, ਇਹ ਗੱਲਾਂ ਵੱਖਰੀਆਂ ਹੋਣਗੀਆਂ ਓਏ ਜੱਗਿਆ।
ਆਹ ਗੱਲਾਂ ਵੱਖਰੀਆਂ ਹੋਣਗੀਆਂ ਮੇਰੇ ਮਿੱਤਰੋ। ਆਓ ਕਹਿੰਦੇ ਅਮਨ ਆਉਂਦਾ, ਬੀਬੀਪੁਰ ਪਿੰਡ ਹੈ, ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਹੋਇਆ ਤੋਤੇ ਦਾ ਮੇਰੇ ਵੀਰੋ। ਆਹ ਪਿੰਡ ਆ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਐਨ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ। ਲਓ ਵੇਖੋ, ਓ ਬੱਲੇ ਬੱਲੇ, ਆਓ ਸ਼ਾਬਾ ਸ਼ਾਬਾ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ। ਖਿੱਚੋ ਮੁੰਡਿਆ, ਖਿੱਚੋ ਮੁੰਡਿਆ, ਗੱਲ ਬਣਾਉਣੀ ਪੈਣੀ ਆ, ਆਹ ਗੱਲ ਬਣਾਉਣੀ ਪੈਣੀ ਆ।
ਬੱਲੇ ਬੱਲੇ ਬੱਲੇ, ਟਰੈਕਟਰ ਵਾਲੇ ਵੀਰ ਚਲੋ ਵੀ ਮਗਰੇ ਦੇ ਜਿਹੜੇ ਤਿਆਰ ਕਰਦੇ ਆ ਸਹਾਗੇ ਵਾਲਾ ਹਲਾਂ ਵਾਲੇ, ਸਹਾਗੇ ਵਾਲਾ ਹਲਾਂ ਵਾਲੇ ਵੀਰੇ ਸਾਰੇ ਵੀਰ, ਪਹਿਲਾਂ ਸਹਾਗੇ ਵਾਲਾ ਫਿਰ ਹਲਾਂ ਵਾਲੇ, ਕਿਉਂਕਿ ਗਰਾਊਂਡ ਦੇ ਵਿੱਚ ਟਰੈਕਟਰ ਦੀ ਜਿਹੜੀ ਤਿਆਰੀ। ਹਾਂ
ਲਓ ਸਾਹਮਣੇ ਮੇਰੇ ਵੀਰੋ,
ਆਓ ਬੱਲੇ ਬੱਲੇ ਬੱਲੇ, ਕਹਿੰਦੇ ਕਮਾਲ ਆ, ਪਰ ਕਹਿੰਦੇ ਪੀਤੇ ਉਹਨਾਂ ਦਾ ਅੱਜ ਨੰਬਰ। ਹਾਂ
ਆਓ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ, ਬੀਬੀਪੁਰ ਪਿੰਡ ਆ। ਲਓ ਮੈਦਾਨ ਦੇ ਵਿੱਚ ਵੇਖੋ ਇਸ ਵੇਲੇ
ਸਾਹਮਣੇ ਅੱਪ। ਇੱਕ ਮਿੰਟ ਸਤਵੰਜਾ ਸੈਕਿੰਡ ਸੱਤਰ।
ਇਹਦਾ ਟਾਈਮ ਆ ਜੀ ਇੱਕ ਮਿੰਟ ਛਿਆਲੀ ਸੈਕਿੰਡ ਸੋਲਾਂ ਮਿੰਟ। ਕਹੋੜੇ ਪਿੰਡ ਵਾਲਾ ਐਨ ਕਹਿੰਦੇ ਵੀ ਕਹਿੰਦੇ ਮੁਕਾਬਲਾ ਬਹੁਤ ਸਖਤ ਕਰਦਾ ਜਾ ਰਿਹਾ। ਟਰੈਕਟਰ ਦੀ ਗਤੀ ਦੇਖੋ, ਟਰੈਕਟਰ ਦੀ ਤੋਰ ਦੇਖੋ, ਲਾਵੀ ਫਾਰਮ ਵਾਲਾ ਦਾ ਆਹ ਟਰਾਲਾ ਕਹਿੰਦੇ ਸੋਨਾਲੀਕਾ ਦੇ ਸੋਨਾਲੀਕਾ ਦੇ ਇੱਕ ਫੈਸਲਾ ਵੀ ਉਹ ਸਖਤ ਹੈ। ਖੇਡ ਦੇ ਮੈਦਾਨ ਵਿੱਚ ਹੋਣਾ ਪਿੰਡਾ ਉਹਦਾ ਕਹਿੰਦੇ ਮੋਹਾਲੀ ਜ਼ਿਲ੍ਹੇ ਤੋਂ ਪੁੱਜਾ ਹੋਇਆ ਆ, ਮੋਹਾਲੀ ਜ਼ਿਲ੍ਹੇ ਤੋਂ ਪੁੱਜਾ ਹੋਇਆ ਗੱਗੀ ਬਾਂਸਰਾ ਦੇ ਖੇਡ ਦੇ ਮੈਦਾਨ ਵਿੱਚ ਸੋਨਾਲੀਕਾ ਨਹੀਂ ਆਉਂਦਾ। ਔਰ ਕਹਿੰਦੇ ਸੋਨਾਲੀਕਾ ਲਈ ਆਉਂਦਾ ਗੱਗੂ ਖਾਸ ਤੁਰਿਆ ਹੋਇਆ ਠੀਕ ਆ, ਧੰਨਵਾਦ ਹੈ। ਨਾਲ ਬੱਲੇ ਬਾਈ ਹੋਣੀ ਜੁੜੇ ਹੋਇਆ, ਸਾਰੀ ਸੰਗਤ ਜੁੜੀ ਹੋਈ ਹੈ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦਾ ਇਹ ਮੇਲਾ ਦੀਪ ਸਿੱਧੂ ਦੀ ਯਾਦ ਨੂੰ ਸਮਰਪਿਤ ਜਿਹੜਾ ਮੇਲਾ ਮੇਰੇ ਮਿੱਤਰੋ, ਉਹ ਕਹਿੰਦੇ ਵੱਡੇ ਲੈਵਲ ਤੇ ਕਰਵਾਇਆ ਜਾ ਰਿਹਾ। ਸਾਹਮਣੇ ਚੱਲ ਗੱਭਰੂਆ ਉਹ ਚੱਕੇ ਗੱਗੀ ਬਾਂਸਰਾ ਮੈਂ ਸਾਹਮਣੇ ਗੱਗੀ ਬਾਂਸਰਾ ਆ ਰਿਹਾ। ਕਹਿੰਦੇ ਕਮਾਲ ਹੋਈ ਪਈ ਹੈ ਗੱਲਾਂ ਖੇਡ ਦੇ ਮੈਦਾਨ ਦੇ ਵਿੱਚ। ਬਾਰ੍ਹਵਾਂ ਨੰਬਰ ਕੰਮ ਕਰਦੇ ਜੀ, ਉਹਨੇ ਹੋਣਾ ਵੀ ਬਾਰ੍ਹਵਾਂ ਨੰਬਰ ਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਗੱਗੀ ਆਉਂਦਾ ਆ, ਗੱਗੀ ਆਉਂਦਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ। ਜ਼ੋਰ ਆਦੀ ਖਿੱਚ ਮੁਕਾਬਲਾ ਦਾ ਸਵਾਦ ਵੱਖਰਾ ਮੇਰੇ ਵੀਰੋ, ਸਵਾਦ ਵੱਖਰਾ। ਇਹ ਕਹਿੰਦੇ ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਬਾਈ ਜਾਂਦੇ ਆ। ਆ ਵੇਖੋ ਫੇਰ ਆ ਬੱਲੇ ਬੱਲੇ। ਆਹ ਕਹਿੰਦੇ ਗੱਲਾਂ ਵੱਖਰੀਆਂ ਨੇ ਵੀਰੇ, ਬੰਦੇ ਨੂੰ ਫਿਰ ਜਿੰਨਾ ਚਿਰ ਮੈਚ ਚੱਲਦਾ ਸਾਈਡ ਤੇ ਕਰ ਦਿਓ ਜੀ। ਇਹ ਐ ਨਹੀਂ ਗੱਲ ਬਣਨੀ ਵੀਰ ਬਣ ਕੇ।
ਇਹਦਾ ਸਮਾਂ ਨੋਟ ਕਰੋ ਜੀ, ਦੋ ਮਿੰਟ ਦੋ ਸੈਕਿੰਡ ਚਾਲੀ ਨਾ ਕਰੋ, ਦੋ ਦੋ ਚਾਲੀ ਦਾ ਸਮਾਂ ਜੀ। ਬਾਰਵਾਂ ਤੇ ਮੈਂ ਖੇਡ ਦੇ ਮੈਦਾਨਾਂ ਦੇ ਵਿੱਚ ਆਨ ਕਹਿੰਦੇ ਵੀ ਵੀਰੇ ਉਹ ਇਕੱਠਾ ਜਿਹੜਾ ਸਾਈਡ ਤੇ ਕਰ ਲਓ ਜੀ, ਆਹ ਇਕੱਠਾ ਜਿਹੜਾ ਸਾਈਡ ਤੇ ਕਰ ਲਓ ਪਲੀਜ਼, ਬੇਨਤੀ ਹੈ ਮੇਰੇ ਮਿੱਤਰੋ। ਭਾਖੜਪੁਰੀਆ ਲਾਡੀ ਐਨ ਕਹਿੰਦੇ ਅਗਰ ਪਠਾਨਕੋਟ ਗਰੁੱਪ ਵਾਲਾ ਜੋਤੀ, ਇਹ ਕਹਿੰਦੇ ਵੱਡਾ ਮਾਨ ਕਰਦੇ ਆ। ਅਗਰ ਕਹਿੰਦੇ ਅਗਲਾ ਟਰੈਕਟਰ ਕਹਿੰਦੇ ਮਨ ਮਨਪ੍ਰੀਤ ਆਰਐਕਸ ਹੰਸ ਇਹ ਸਾਰੇ ਟਰੈਕਟਰ ਗਰਾਊਂਡ ਵਿੱਚ ਆ ਜਾਣ। ਇਸ ਟਰੈਕਟਰ ਤੇ ਘਬਰਾਹਟ ਗਰੁੱਪ ਮੇਰੇ ਵੀਰੋ ਵੱਡਾ ਮਾਨ ਕਰਦਾ, ਘਬਰਾਹਟ ਗਰੁੱਪ ਧੱਕਾ ਮਾਰ ਕਰਦਾ ਮੇਰੇ ਵੀਰੋ। ਜਿੱਥੇ ਵੀ ਟਰੈਕਟਰ ਚੱਕਣ ਦੇ ਉੱਤੇ ਇੰਨਾ ਇਕੱਠ ਨਾ ਕਰੋ, ਪਲੀਜ਼ ਬੇਨਤੀ ਆ। ਪਰ ਦੂਜੇ ਬੰਨੇ ਦੇਖੀ ਮੇਰੇ ਮਿੱਤਰੋ, ਦੂਜੇ ਬੰਨੇ ਦੇਖੋ ਜੀ, ਜੱਗੇ ਦਾ ਮਾਈਕ ਕੌਣ ਫੜ ਕੇ ਲੈ ਕੇ ਗਿਆ ਜੀ, ਉਹਨੂੰ ਦੇ ਦਿਓ। ਜੱਗੇ ਦਾ ਮਾਈਕ ਕਿਹਦੇ ਕੋਲੇ ਆ? ਮਨੀ ਸਰੀਪੁਰ ਆਉਣ ਵਾਲੇ ਕਿਸੇ ਵੀ ਵੇਲੇ ਤੇ ਕਹਿੰਦੇ ਸੁੱਖੂ ਕਹਿੰਦਾ ਧਾਲੀਵਾਲ ਪਰਿਵਾਰ ਵੀ ਇਸ ਟੁੱਟੇ ਕੱਪ ਦੇ ਨਾਲ ਵੱਡਾ ਸਨਮਾਨ ਕੀਤਾ ਜਾਣਾ ਮੇਰੇ ਵੀਰੋ, ਵੱਡਾ ਸਨਮਾਨ ਕੀਤਾ ਜਾਣਾ। ਪਰ ਉਹ ਟਰੈਕਟਰ ਕਹਿੰਦੇ ਰਸਤੇ 'ਚ ਖੜ ਗਿਆ। ਬਿੱਲੇ ਕਬੱਡੀ ਖਿਡਾਰੀ ਦਾ ਕਹਿੰਦੇ ਆ ਭਾਣਜਾ ਜਾ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਦੇਖੋ ਨਜ਼ਾਰਾ ਮੇਰੇ ਮਿੱਤਰੋ, ਆਓ ਦੇਖੋ ਨਜ਼ਾਰਾ। ਆਓ ਸਾਹਮਣੇ ਕਹਿੰਦੇ ਗੱਲਾਂ ਵੱਖਰੀਆਂ, ਗੱਲਾਂ ਵੱਖ
ਵੀਰੇ
ਐਨ ਕਹਿੰਦੇ ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ, ਆਓ ਤਿਆਰ ਹੋਈ ਪਈ ਆ।
ਤਿਆਰ ਹੋਈ ਪਈ ਹੈ।
ਜੱਗਾ ਖੁਰਦ ਜੀ ਗਰਾਊਂਡ ਦੇ ਵਿੱਚ ਜਲਦੀ ਆ ਜਾਣਗੇ, ਜੱਗਾ ਖੁਰਦ ਜੀ ਗਰਾਊਂਡ ਦੇ ਵਿੱਚ ਕਹਿੰਦੇ ਜਲਦੀ ਆਉਣਗੇ ਮੇਰੇ ਮਿੱਤਰੋ।
ਜੱਗਾ ਬਾਈ, ਜੱਗਾ ਬਾਈ ਖੜਦਾ ਜਲਦੀ ਆਵੇ ਬਈ ਗਰਾਊਂਡ ਦੇ ਵਿੱਚ, ਬਹੁਤ ਬਹੁਤ ਧੰਨਵਾਦ ਹੈ। ਔਰ ਗੁਰਤੇਰਾ ਸੋਮਲ ਭੱਟੀ ਸਾਊਂਡ ਵਾਲਾ ਜਿਗਰੀ ਯਾਰ ਆ ਗਏ ਨੇ, ਬਹੁਤ ਬਹੁਤ ਧੰਨਵਾਦ ਹੈ ਗੁਰਤੇਰਾ ਸੋਮਲ ਦਾ। ਗੁਰਤੇਰਾ ਸੋਮਲ ਬਾਹਰ ਤੋਂ ਹੀ ਬਾਈ ਵੱਡੀਆਂ ਸੇਵਾਵਾਂ ਨਿਭਾਉਂਦਾ ਟੂਰਨਾਮੈਂਟ ਦੇ ਵਿੱਚ, ਬਹੁਤ ਬਹੁਤ ਧੰਨਵਾਦ ਹੈ ਗੁਰਤੇਰਾ ਸੋਮਲ। ਆਜ਼ਾਦ group Davinder Somal, Davinder Hans U S A Azad group, ਬਹੁਤ ਬਹੁਤ ਧੰਨਵਾਦ ਹੈ ਦਵਿੰਦਰ ਹੰਸ ਦਾ ਵੀ। ਕਮਲ ਧਾਲੀਵਾਲ, ਕਮਲ ਧਾਲੀਵਾਲ ਦਾ ਬਹੁਤ ਬਹੁਤ ਧੰਨਵਾਦ ਹੈ। ਜੱਸਾ ਜੰਡ ਬਾਈ, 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 ਬਹੁਤ ਬਹੁਤ ਧੰਨਵਾਦ ਹੈ ਜੱਸੇ ਜੰਡ ਬਾਈ ਦਾ। ਨਹੀਂ ਸਾ thank you very much, ਬਹੁਤ ਬਹੁਤ ਧੰਨਵਾਦ ਹੈ।
ਆਓ ਸਾਹਮਣੇ ਕਹਿੰਦੇ ਜੱਗਾ ਗਰਾਊਂਡ ਦੇ ਵਿੱਚ ਚੋਨਾ ਯਾਦ ਕਰਦਾ, ਜੱਗੇ ਨੂੰ ਚੋਨਾ ਯਾਦ ਕਰਦਾ। ਆਓ ਕਹਿੰਦੇ ਸਾਹਮਣੇ ਆਹ ਮੁੰਡਾ ਕਹਿੰਦੇ ਬਿਰਤਾਪੁਰੀਆ।
ਹਿਰਦਾਪੁਰੀਆ ਕਹਿੰਦੇ ਪਾਇਲਟ ਆ। ਅਗਲਾ ਟਰੈਕਟਰ ਸ਼੍ਰੀ ਚਮਕੌਰ ਸਾਹਿਬ ਸੋਨਾਲੀਕਾ ਬਕਸਾ ਅਰਸ ਹਾਸ, ਉਹ ਤਿਆਰੀ ਰੱਖੇ ਮੇਰੇ ਮਿੱਤਰੋ। ਪਰ ਦੂਜਾ ਗੇੜਾ ਸ਼ੁਰੂ ਹੋ ਗਿਆ, ਦੂਜਾ ਗੇੜਾ ਸ਼ੁਰੂ ਹੋ ਗਿਆ। ਜੱਗੀ ਝੋਨਾ ਬਾਜਾ ਮਾਰੀ ਜਾਂਦਾ, ਕਹਿੰਦੇ ਕੰਮ ਕੈੜਾ ਹੁੰਦਾ ਜਾਂਦਾ ਮੇਰੇ ਮਿੱਤਰੋ। ਕਹਿਣਾ ਹੁੰਦਾ ਜਾਂਦਾ ਕੰਮ ਕਹਿਣਾ ਹੁੰਦਾ ਜਾਂਦਾ। काम करो ऐसे कि मिसाल बन जाए, हर कदम चलो ऐसे कि निशान बन जाए। जिंदगी तो सब काट लेते हैं, जिंदगी जियो, जिंदगी जियो तो ऐसे कि मिसाल बन जाए, जिंदगी जियो तो ऐसे कि मिसाल बन जाए। ਸੋ ਮਿਸਾਲ ਬਣਨ ਦੀ ਕੋਸ਼ਿਸ਼ ਇਹਨਾਂ ਵੀਰਾਂ ਨੇ ਅੱਜ ਕੀਤੀ ਹੋਈ ਹੈ। ਬਹੁਤ ਬਹੁਤ ਧੰਨਵਾਦ ਹੈ ਦਸ਼ਮੇਸ਼ ਸਪੋਰਟਸ ਕਲੱਬ ਆਨੰਦਪੁਰ ਔਰ ਬੌਬੀ ਹੰਸਾ, ਇੰਦਰਜੀਤ ਇੰਦਰਜੀਤ ਹੰਸ, ਬਹੁਤ ਬਹੁਤ ਧੰਨਵਾਦ ਹੈ। ਕੁਲਵੰਤ ਕੁਲਵੰਤ ਹੰਸ ਪ੍ਰਧਾਨ ਸਾਹਿਬ ਦਸ਼ਮੇਸ਼ ਸਪੋਰਟਸ ਕਲੱਬ ਔਰ ਸਮੂਹ ਨਗਰ ਨਿਵਾਸੀ ਆਨੰਦਪੁਰ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਲਈ ਵੀਰ। ਆਓ ਕਹਿੰਦੇ ਬੜੀ ਗਤੀ ਦੇ ਨਾਲ ਟਰੈਕਟਰ ਵੱਧਦਾ ਆਉਂਦਾ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਟਰੈਕਟਰ ਗਤੀ ਦੇ ਨਾਲ ਵੱਧਦਾ ਆਉਂਦਾ। ਇਹ ਇਹਦਾ ਟਾਈਮ ਆ ਜੀ ਜਿਹੜਾ ਦੋ ਮਿੰਟ ਬਿਆਲੀ ਸੈਕਿੰਡ ਤਰਾਨਵੇਂ ਮਾਈਕਰੋ ਜੀ, ਦੋ ਬਿਆਲੀ ਤਰਾਨਵੇਂ ਦਾ ਟਾਈਮ ਲੱਗਿਆ। ਅਗਲਾ ਟਰੈਕਟਰ ਜੀ।
ਆ ਕਲੱਚ ਪਲੇਟ ਦੀ ਮੁਸ਼ਕ ਹੈ।
ਇਹਦਾ ਟਾਈਮ ਆ ਜੀ ਇੱਕ ਮਿੰਟ ਚਾਲੀ ਸੈਕਿੰਡ।
ਇੱਕ ਪੰਜੀ ਪੱਚੀ ਦੇ ਗੇੜੇ ਦੇਣੇ ਆ। ਪੈਂਤੀ ਪੰਜੀ। ਕਿੰਨੇ? ਬੱਤੀ।
ਹੈਲੋ ਬਾਈ, ਬਾਈ ਸੁਣੋ ਸੁਣੋ, ਟਾਈਮ ਸੁਣੋ ਜੀ। ਬਾਈ ਮੇਰੀ ਗੱਲ ਸੁਣੋ, ਕੱਲ ਸਿਸਟਮ ਪਤਾ ਕੀ ਹੈ? ਦੇਖੋ, ਜਸ਼ਨ ਮਨਾਉਣੇ ਨੇ, ਕੁਝ ਪਲ ਲਈ ਪਹਿਲਾਂ ਟਾਈਮ ਸੁਣੋ, ਬਾਅਦ ਦੀ ਗੱਲ ਹੈ। ਠੀਕ ਹੈ ਜੀ, ਧਿਆਨ ਦਿਓ। ਇਹਦਾ ਟਾਈਮ ਹੈ ਜੀ ਵੀਰ ਇੱਕ ਮਿੰਟ ਤੀਹ ਸੈਕਿੰਡ।
ਵੀਰੇ, ਗੁਰੂ ਤੋਂ ਜੇਸੀਬੀ ਕਿਰਾਏ ਤੇ ਲੈਣ ਤੇ ਭਗਤ ਵਾਲੇ ਸੁੰਦਰ ਪਿੰਡ ਨੰਦਪੁਰ ਕਲੌੜ, ਸਾਡੇ ਬਲਵੰਤ ਸਿੰਘ ਜੀ, ਇਹਨਾਂ ਦਾ।
ਤੇਰਾ ਖੋਲਣੀ ਆ ਤੋਂ ਤੋਂ ਦੀ ਬਣਾਓ ਦੂਜੇ
ਲਓ ਸਾਹਮਣੇ ਕਹਿੰਦੇ ਢੋਹੇ ਵਾਲਾ ਸੁੱਖਾ ਮੇਰੇ ਵੀਰੋ, ਸੁੱਖਾ ਖੇਡ ਦੇ ਮੈਦਾਨ ਦੇ ਵਿੱਚ ਢੋਹੇ ਵਾਲਾ ਸੁੱਖਾ ਕਹਿੰਦੇ ਕਮਾਲ ਕਰ ਰਿਹਾ। ਗੱਲਾਂ ਵੱਖਰੀਆਂ ਨੇ। ਆਹ ਲਓ ਸਾਹਮਣੇ ਮੇਰੇ ਮਿੱਤਰੋ, ਔਰ ਕਮਾਲ ਹੋਈ ਪਈ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਲਾਗੇ ਉਸ ਪੁੱਤਰ ਦਾ ਔਰ ਢੋਹੇ ਦਾ ਮੇਰੇ ਵੀਰੋ, ਢੋਹੇ ਪਿੰਡ ਵਾਲਾ ਪੁੱਤਰ ਖੇਡ ਦੇ ਮੈਦਾਨਾਂ ਦੇ ਵਿੱਚ ਔਰ ਪ੍ਰਦਰਸ਼ਨ ਕਰ ਰਿਹਾ ਮੇਰੇ ਮਿੱਤਰੋ। ਔਰ ਕਹਿੰਦੇ ਜਦੋਂ ਪ੍ਰਦਰਸ਼ਨ ਕਰ ਰਿਹਾ। ਉਹ ਗੱਲ ਤਾਂ ਬਾਨੇ ਕਹਿੰਦੇ ਜੇ ਬਾਦਸ਼ਾਹ ਦਾ ਕੰਮ।
ਇਹ ਟਰਬੋ ਦਾ।
ਇੱਕ ਮਿੰਟ ਉਨੱਤੀ ਸੈਕਿੰਡ ਪੈਂਤੀ ਮਿੰਟ।
ਇਹ ਵੀ ਟਰੈਕਟਰ ਕੇਮ ਪਾ ਕੇ ਕਰਤਾ ਤਿਆਰ ਤੇ ਬਸ ਲੱਗੇ ਹੋਏ ਆ, ਥੋੜ੍ਹਾ ਜਿਹਾ ਕੰਮ ਰਹਿ ਗਿਆ, ਸ਼ੋਅ ਵਗੈਰਾ ਰਹਿ ਗਈ, ਧੋ ਧੋ ਕੇ ਪਾਣੀ ਮਾਰ ਕੇ ਫਿਰ ਕਰਦੇ ਆ ਇਹਨੂੰ ਚੈੱਕ। ਬਣੇ ਰਹੋ ਵੀਡੀਓ ਦੇ ਨਾਲ। ਇਹ ਵੀ ਟਰੈਕਟਰ ਹੋ ਗਿਆ ਤਿਆਰ ਆਪਣਾ ਤੇ ਪੰਪ ਵਗੈਰਾ ਲਾ ਕੇ ਹਿੱਸਾ ਕਰਤਾ ਤਿਆਰ। ਪੰਪ ਸੈਟਿੰਗ ਕਰਾਈ ਇਹਦੀ, M C B C unit ਲੱਗੀ ਹੋਈ ਸੀ, ਸਪਲਾਈ ਨਹੀਂ ਦਿੱਤੀ ਹੋਈ ਸੀ ਇਸਨੇ, ਉਹ ਆਪਾਂ ਸਪਲਾਈ ਸੈਟਿੰਗ ਕਰਾਤੀ ਤੇ ਸਪਲਾਈ ਸੈੱਟ ਕਰ ਕਰਾਤੀ। ਇਹਦਾ ਪੰਪ ਵੀ ਡਾਊਨ ਸੀਗਾ ਥੋੜ੍ਹਾ ਜਿਹਾ, ਉਹ ਵੀ ਸੈਟਿੰਗ ਕਰਾਈ ਆ ਤੇ ਬਾਕੀ ਤਿਆਰ ਆ ਹੁਣ। ਦਵਿੰਦਰ ਵੀਰੇ ਦੇ ਰਿਸ਼ਤੇਦਾਰ ਦਾ ਟਰੈਕਟਰ ਸੀਗਾ ਮੋਹਾਲੀ ਟੋਜਨ ਗਰੁੱਪ ਵਾਲਿਆਂ ਦਾ, ਤੇ ਪੰਪ ਤਾਰਿਆ ਹੋਇਆ ਸੀਗਾ ਇਹਦਾ, ਕਰਤੀ ਫਿਟਿੰਗ ਪੰਪ ਦੀ ਤੇ ਸੈਟਿੰਗ ਕਰਾਈ ਆ ਟਰੈਕਟਰ ਦੀ। ਬਾਕੀ ਹੁਣ ਕਾਫੀ ਹਨੇਰਾ ਹੋ ਗਿਆ, ਸਵੇਰੇ ਕਰਾਂਗੇ ਟੈਸਟ। ਵੀਰ ਕਹਿੰਦਾ ਸਵੇਰੇ ਟੈਸਟ ਕਰ ਲਾਂਗੇ, ਓਕੇ ਵੀ ਕੋਈ ਗੱਲ ਨਹੀਂ। ਇਹਦਾ ਜੌਂਡੀਅਰ ਲੈ ਕੇ ਜਾਣਾ ਵੀਰ ਦਾ, ਹੁਣ ਉਹਦਾ ਕਰਨਾ ਥੋੜ੍ਹਾ ਜਿਹਾ ਕੰਮ, ਉਹ ਕਰਦੇ ਹਾਂ। ਕਰ ਬਾਕੀ ਟਰੈਕਟਰ ਦੀ ਸਟਾਰਟਿੰਗ ਚੈੱਕ। ਓਕੇ, ਮਿਲਦੇ ਆ ਅੱਗੇ।